Sangrur ਦੇ ਪਿੰਡ ਸਤੌਜ ਵਿੱਚ ਵਾਪਰਿਆ ਦਰਦਨਾਕ ਹਾਦਸਾ। ਕੰਬਾਈਨ ਵਿੱਚ ਕਰੰਟ ਆਉਣ ਕਾਰਨ ਖੇਤ ਵਿੱਚ ਕੰਮ ਕਰ ਰਹੇ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ। ਐਤਵਾਰ ਨੂੰ ਬਿੰਦਰ ਸਿੰਘ ਅਤੇ ਗੁਰਜੰਟ ਸਿੰਘ ਕੰਬਾਈਨ ਤੇ ਫਸਲ ਦੀ ਵਾਢੀ ਕਰ ਰਹੇ ਸੀ। ਖੇਤਾਂ 'ਚੋਂ ਗੁਜ਼ਰ ਰਹੀ ਹਾਈ ਵੋਲਟੇਜ ਤਾਰਾਂ ਦੀ ਚਪੇਟ ਵਿੱਚ ਕੰਬਾਈਨ ਆ ਗਈ। ਨਾਲ ਹੀ ਟਰੈਕਟਰ ਤੇ ਕੰਮ ਕਰ ਰਹੇ ਬੂਟਾ ਸਿੰਘ ਨੇ ਦੋਹਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਕਰੰਟ ਦੀ ਚਪੇਟ ਵਿੱਚ ਆ ਗਿਆ।
ਸਾਡੇ ਕੋਲ ਤਿੰਨ ਮਰੀਜ਼ ਆਏ, ਜਿਨ੍ਹਾਂ ਦਾ ਨਾਮ ਸੀ ਬੂਟਾ ਸਿੰਘ, ਬਿੰਦਰ ਸਿੰਘ ਤੇ ਗੁਰਚਰਨ ਸਿੰਘ।
ਹਾਂਜੀ ਹਾਂਜੀ।
ਤੇ ਉਹਨਾਂ ਵਿੱਚੋਂ ਦੋ ਬ੍ਰਦਰ ਸੀਗੇ, ਇੱਕ ਇਕੱਲਾ ਉਹਨਾਂ ਦੇ ਤਾਏ ਚਾਚੇ ਦਾ ਹੀ ਮੁੰਡਾ ਸੀ।
ਹਾਂਜੀ।
ਤੇ ਉਹਨਾਂ ਨੂੰ ਜਦੋਂ ਅਸੀਂ ਚੈੱਕ ਕੀਤਾ, ਉਹ ਉਹਨਾਂ ਦੀ ਡੈਥ ਡੈਡ ਹੀ ਸੀਗੀ।
ਹਾਂਜੀ।
ਤੇ ਫਿਰ ਉਹਨਾਂ ਦੇ ਅਸੀਂ ਹਿਸਟਰੀ ਲੈਣ ਤੋਂ ਪਤਾ ਚੱਲਿਆ ਕਿ ਉਹ ਕੰਬਾਈਨ ਤੇ ਜੀਰੀ ਵੱਢ ਰਹੇ ਸੀ ਤੇ ਉਹ ਇਲੈਕਟ੍ਰਿਕ ਕਰੰਟ ਨਾਲ ਕੰਬਾਈਨ ਟੱਚ ਕਰ ਗਈ, ਇਸ ਕਰਕੇ ਉਹਨਾਂ ਦੀ ਇਲੈਕਟ੍ਰਿਕ ਕਰੰਟ ਨਾਲ ਡੈਥ ਹੋ ਗਈ।
ਚੀਮਾ ਥਾਣੇ ਦੇ ਵਿੱਚ ਪਿੰਡ ਆ ਤੋਲਾਵਾਲ, ਉੱਥੇ ਸਤੌਜ ਦੇ ਤਿੰਨ ਬੰਦਿਆਂ ਨੇ ਜ਼ਮੀਨ ਠੇਕੇ ਤੇ ਲਈ ਹੋਈ ਸੀ। ਉਹ ਅੱਜ ਉੱਥੇ ਕਮਾਈ ਨਾਲ ਝੋਨਾ ਵੱਢਣ ਗਏ ਸੀਗੇ ਤਾਂ ਉਹ ਕਮਾਈ ਨਾਲ ਉਹਨਾਂ ਨੂੰ ਕਰੰਟ ਲੱਗ ਗਿਆ। ਟੋਟਲ ਚਾਰ ਜਣੇ ਸੀ, ਉਹਨਾਂ ਚੋਂ ਤਿੰਨ ਦੀ ਡੈਥ ਹੋ ਗਈ ਤੇ ਚੌਥਾ ਜਿਹੜਾ ਉੱਥੇ ਚੀਮੇ ਹਸਪੀਟਲ ਦਾਖਲ ਆ। ਬਾਕੀ ਉਹਨਾਂ ਦੇ ਬੋਡੀਜ਼ ਉੱਥੇ ਰੱਖੀਆਂ ਨੇ, ਉਹਨਾਂ ਦੇ ਵਾਰਸ ਸਵੇਰੇ ਯੋਗ ਜਿਵੇਂ ਕਹਿਣਗੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਪਿੰਡ ਸਤੌਜ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਦਾ ਜੱਦੀ ਪਿੰਡ ਹੈ। ਹਾਦਸੇ ਦੀ ਖਬਰ ਮਿਲਦਿਆਂ ਹੀ ਭਗਵੰਤ ਮਾਨ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਸਿਆਸੀ ਰੁਝੇਵਿਆਂ ਵਿਚਕਾਰ ਸਤੌਜ ਪਿੰਡ ਪਹੁੰਚ ਰਹੇ ਨੇ। ਅਰਵਿੰਦ ਕੇਜਰੀਵਾਲ ਕੱਲ੍ਹ ਤੋਂ 3 ਦਿਨਾਂ ਦੇ ਪੰਜਾਬ ਦੌਰੇ ਤੇ ਨੇ।